ਤਾਂ ਬਟਾਲਾ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਪੈਟਰੋਲ ਪੰਪ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਪੈਟਰੋਲ ਪੰਪ ਦੇ ਕਰਿੰਦਿਆਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੇ ਵਿੱਚ ਇੱਕ ਪੈਟਰੋਲ ਪੰਪ ਦੇ ਕਰਿੰਦੇ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ, ਬਟਾਲਾ ਦੇ ਨੇੜੇ ਪਿੰਡ ਉਦਨਵਾਲ ਹੈ, ਥਾਣਾ ਘੁਮਾਣ ਹੈ, ਜਿੱਥੇ ਕੁਝ ਲੁਟੇਰਿਆਂ ਦੇ ਵੱਲੋਂ ਪੈਟਰੋਲ ਪੰਪ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ, ਪਰ ਉੱਥੇ ਹੀ ਜਦੋਂ ਪੈਟਰੋਲ ਪੰਪ ਦੇ ਜਿਹੜੇ ਕਰਿੰਦੇ ਸੀ ਉਹਨਾਂ ਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ, ਤਾਂ ਉਸੇ ਸਮੇਂ ਜਿਹੜੇ ਲੁਟੇਰੇ ਸੀ ਉਹਨਾਂ ਨੇ ਆਪਣੇ ਵੈਪਨ ਦੇ ਨਾਲ ਕਰਿੰਦਿਆਂ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ ਤੇ ਦੂਜਾ ਵਿਅਕਤੀ ਜਿਹੜਾ ਆ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸਿਆ ਜਾ ਰਿਹਾ ਹੈ। ਮਰਨ ਵਾਲਾ ਹੈ ਕੇਵਲ ਕੁਮਾਰ, ਜਿਸ ਦੀ 40 ਕੁ ਸਾਲ ਦੀ ਉਮਰ ਦੱਸੀ ਗਈ ਹੈ, ਤੇ ਜਿਹੜਾ ਜ਼ਖਮੀ ਹੈ ਰਵੀ ਕੁਮਾਰ, ਜਿਸ ਦੀ ਉਮਰ 36 ਸਾਲ ਹੈ। ਗੋਲੀ ਲੱਗਣ ਦੇ ਨਾਲ ਕੇਵਲ ਕੁਮਾਰ 40 ਸਾਲਾਂ ਦੀ ਮੌਤ ਹੋਈ ਹੈ। ਦੋਨੋਂ ਜਾਣੇ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ, ਜਿਹੜੇ ਕਿ ਉਦਨਵਾਲ ਪੈਟਰੋਲ ਪੰਪ ਤੇ ਕੰਮ ਕਰਦੇ ਸੀਗੇ, ਇੱਥੋਂ ਦੇ ਕਰਿੰਦੇ ਸੀ। ਔਰ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਨੀਅਤ ਦੇ ਨਾਲ ਜਦੋਂ ਉੱਥੇ ਪੈਟਰੋਲ ਪੰਪ ਤੇ ਪਹੁੰਚੇ, ਪੈਟਰੋਲ ਪੰਪ ਤੇ ਹਮਲਾ ਬੋਲਿਆ ਗਿਆ, ਲੁਟੇਰਿਆਂ ਤੋਂ ਪੈਸਿਆਂ ਦੀ ਮੰਗ ਕੀਤੀ ਗਈ। ਲੁਟੇਰਿਆਂ ਨੇ ਪੈਸਿਆਂ ਦੀ ਮੰਗ ਕੀਤੀ ਤਾਂ ਜਿਹੜੇ ਕਰਿੰਦੇ ਸੀ ਉਹਨਾਂ ਨੇ ਪੈਸੇ ਦੇਣ ਤੋਂ ਮਨਾ ਕਰ ਦਿੱਤਾ। ਪੈਸੇ ਦੇਣ ਤੋਂ ਇਨਕਾਰ ਕੀਤਾ ਤਾਂ ਲੁਟੇਰਿਆਂ ਨੇ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਵਿੱਚ ਇੱਕ ਕਰਿੰਦੇ ਦੇ ਗੋਲੀ ਲੱਗੀ ਹੈ ਤੇ ਉਸ ਦੀ ਮੌਤ ਹੋ ਗਈ, ਜਦਕਿ ਜਿਹੜਾ ਦੂਜਾ ਕਰਿੰਦਾ ਸੀਗਾ ਰਵੀ ਕੁਮਾਰ, ਉਹ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਦੀ 36 ਕੁ ਸਾਲ ਦੀ ਉਮਰ ਹੈ। ਦੋਨੋਂ ਜਣੇ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਤੇ ਤਕਰੀਬਨ ਦੇਰ ਰਾਤ ਇਹ ਘਟਨਾ ਵਾਪਰੀ, ਜਦੋਂ ਇਕੱਲੇ ਹੁੰਦੇ ਨੇ। ਖਾਸ ਤੌਰ ਤੇ ਇਹ ਜਿਹੜੇ ਲੁਟੇਰੇ ਹੁੰਦੇ ਨੇ, ਇਹਨਾਂ ਦਾ ਜਾਂ ਤਾਂ ATM ਸ਼ਿਕਾਰ ਹੁੰਦੇ ਨੇ, ATM ਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਨੇ ਜਾਂ ਪੈਟਰੋਲ ਪੰਪ ਤੇ ਕਰਿੰਦਿਆਂ ਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਇਸੇ ਤਰੀਕੇ ਦੇ ਨਾਲ ਇਹ ਪੈਟਰੋਲ ਪੰਪ ਤੇ ਵੀ ਇਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ ਹੈ ਇਹਨਾਂ ਲੁਟੇਰਿਆਂ ਦੇ ਵੱਲੋਂ। ਹਾਲਾਂਕਿ ਉਹਨਾਂ ਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ। ਇੱਕ ਕਰਿੰਦੇ ਦੀ ਜਾਨ ਵੀ ਇਸ ਦੇ ਵਿੱਚ ਚਲੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਬਾਬਤ ਪੁਲਿਸ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹਨਾਂ ਦਾ ਇਸ ਮਾਮਲੇ 'ਚ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜਾਣਕਾਰੀ ਇਦਾਂ ਵੀ ਆਹੀ, ਜਦੋਂ ਇਹ ਬਾਹਰ ਗਏ ਆ ਨਾ, ਬਾਜ ਮਾਰੀ ਹੈ ਨਾ, ਬਾਜ ਮਾਰੀ ਹੈ ਤਾਂ ਅਸੀਂ ਭੱਜ ਕੇ ਬਾਹਰ ਹੋਏ ਆ। ਤੇ ਇਹ ਜਦੋਂ ਇਹਨਾਂ ਕਿਤੇ ਗੋਲੀ ਚੱਲੀ ਹੈ ਤੇ ਮੈਂ ਭਾਈ ਵੱਲ ਭੱਜ ਕੇ ਆ ਗਿਆ, ਰਸੋਈ ਵੱਲ। ਰਸੋਈ ਵੱਲ ਆ ਗਿਆ ਤੇ ਮੈਂ ਉਹਨੂੰ ਭਾਈ ਨੂੰ ਬਾਜ ਮਾਰਨ ਲੱਗਾ, ਭਾਈ ਭੱਜ ਕੇ ਹੋਇਆ ਤੇ ਜਦੋਂ ਦੇਖਿਆ ਤਾਂ ਸਾਡੇ ਬੰਦੇ ਡਿੱਗੇ ਪਏ ਸੀ ਬਾਹਰ।
ਤੇ
ਇਹ ਲੁੱਟ ਖੋਹ ਕਰਨ ਲੱਗੇ ਆ, ਲੁੱਟ ਖੋਹ ਹੀ ਲੱਗੇ ਕਰਨ ਮੇਰੇ ਹਿਸਾਬ ਨਾਲ।
ਕੈਸ਼ ਉਸ ਟਾਈਮ ਹੈਗਾ ਸੀ ਅਜੇ ਕੋਲ?
ਕੈਸ਼ ਜੇਬ 'ਚ ਹੀ ਆ ਭਾਈ, ਰੱਬ ਜਾਣਦਾ ਜਿੰਨਾ ਹੋਊਗਾ ਉਹ ਜੇਬ 'ਚ ਹੀ ਆ।
ਅੱਛਾ, ਤੂੰ ਮੌਕੇ ਤੇ ਹੀ ਹੋ ਗਈ ਡੈਥ ਇੱਥੇ ਕਿ ਜਾਂ ਲੈ ਕੇ ਜਾ?
ਨਹੀਂ, ਉਹ ਜਿਹੜਾ ਦੂਜਾ ਮੁੰਡਾ ਉਹਦੇ ਤੇ ਇੱਥੇ ਵੱਜੀ, ਜਿਹੜਾ ਉਹ ਸਾਡਾ ਜਿਹਦੇ ਡੈਥ ਹੋਈ ਹੈ, ਏਦਾਂ ਡੈੱਡ ਪਿਆ ਸੀ।
ਅੱਛਾ।
ਡੈੱਡ ਪਿਆ ਤੇ ਹਾਂ, ਇਹ ਮੁੰਡੇ ਸਾਡੇ ਕਹਿੰਦੇ ਕਿ ਇਹਦੀ ਮਤਲਬ ਇਹ ਘਾਬਰ ਗਿਆ ਹੈ।
ਉਹ ਡਿੱਗ ਪਿਆ ਸੀ ਤਾਂ? ਅੱਛਾ।
ਜਦੋਂ ਅਸੀਂ ਚੁੱਕ ਕੇ ਦੇਖਿਆ ਇਹਦੇ ਇੱਥੇ ਇਸ ਜਗ੍ਹਾ ਤੇ ਗੋਲੀ ਲੰਘੀ, ਮੈਂ ਕਿਹਾ ਇਹਨੂੰ ਹਾਂਜੀ।
ਤੇ ਮਾਲਕ ਇੱਥੇ ਬੈਠੇ।
ਹਾਂਜੀ।
20 ਕੁ ਮਿੰਟ ਦੀ ਗੱਲ ਹੈ ਤੇ ਦੋ ਮੋਟਰਸਾਈਕਲ ਸਵਾਰ ਮੂੰਹ ਬੰਨ ਕੇ ਆਏ ਨੇ। ਇਹ ਪਤਾ ਲੱਗਾ ਇੱਥੋਂ ਇਹਨਾਂ ਦੇ ਪੁੱਛਗਿੱਛ ਕੀਤੀ ਹੈ ਕਿ ਉਹਨਾਂ ਨੇ ਇੱਕ ਨੇ ਤੇਲ ਪਵਾਇਆ, ਉਹਨਾਂ ਨੇ ਤੇਲ ਪਵਾ ਕੇ ਤੇ ਉਹਨਾਂ ਤੋਂ ਪੈਸੇ ਖੋਹਣ ਲੱਗ ਪਏ ਨੇ ਤੇ ਜਿਹੜਾ ਕਰਿੰਦਾ ਹੈ ਉਹਦੇ ਨਾਲ ਕਾਫੀ ਇਹ ਆਪਣਾ ਮੁਜ਼ੰਮਤ ਕੀਤੀ ਤੇ ਜਿਹਦੇ ਕਰਕੇ ਉਹ ਜਦੋਂ ਉਹਨੇ ਕਰਿੰਦੇ ਨੂੰ ਜਿਹੜੇ ਮਰਨ ਵਾਲੇ ਨੇ ਸੁੱਟ ਲਿਆ, ਜਿਹੜਾ ਮੁੰਡਾ ਸੀ ਆਪਣਾ ਕੇਵਲ ਸਿੰਘ ਉਹਦਾ ਨਾਂ ਸੀ ਜਿਹੜਾ ਮਰਨ ਵਾਲਾ, ਉਹਨੇ ਉਹਨੂੰ ਸਿੱਟ ਲਿਆ ਤੇ ਉਹਨੇ ਡਿੱਗੇ ਤੇ ਗੋਲੀ ਮਾਰਤੀ। ਜਦੋਂ ਦੂਸਰਾ ਜਿਹੜਾ ਆਪਣਾ ਰਵੀ ਇੱਕ ਕਰਿੰਦਾ ਉਹ ਪੰਪ ਤੋਂ ਬਾਹਰ ਆਇਆ, ਛੁਡਾਉਣ ਆਇਆ ਤੇ ਉਹਨੇ ਉਹਨੂੰ ਵੀ ਗੋਲੀ ਮਾਰਤੀ, ਉਹਦੇ ਬੱਖੀ 'ਚ ਗੋਲੀ ਵੱਜੀ ਆ, ਉਹ ਆਊਟ ਆਫ ਡੇਂਜਰ ਹੈ, ਉਹ ਠੀਕ ਹੈ ਬਿਲਕੁਲ। ਤੇ ਇੱਥੇ ਅਸੀਂ ਆਪਣਾ ਮੇਰੇ ਨਾਲ SHO Ghuman, SHO Hargobindpur, SHO Rangar Nangal, SHO Qadian ਤੇ ਹੋਰ ਜਿਹੜੀ ਸੀ ਦੀ ਟੀਮ ਪਹੁੰਚ ਗਈ ਹੈ ਤੇ ਅਸੀਂ ਇਹਦੇ ਸੀਸੀ ਰਿਪੋਰਟਸ ਦੇਖ ਕੇ ਅਸੀਂ ਇਸ ਤਰ੍ਹਾਂ ਆਪਣਾ ਕਾਰਵਾਈ ਕਰ ਰਹੇ ਹਾਂ, ਪਰਚਾ ਦਰਜ ਕਰਕੇ ਦਰਜ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰ ਰਹੇ ਹਾਂ। ਇਹਦੇ ਵਿੱਚੋਂ ਜੇ ਆਪਣਾ ਪੁੱਛਦੇ ਆ ਕਿੰਨਾ ਕੈਸ਼ ਸੀ, ਕੀ ਕੈਸ਼ ਖੜਿਆ, ਉਹ ਜੇ ਇਹ ਆਪਣਾ ਇਹ ਪੁੱਛਗਿੱਛ ਦਾ ਮੈਟਰ ਹੈ, ਅਸੀਂ ਪੁੱਛਗਿੱਛ ਤੋਂ ਬਾਅਦ ਦੱਸ ਸਕਦੇ ਹਾਂ ਕਿੰਨਾ ਮੈਟਰ ਕਲੀਅਰ ਕੀਤਾ।
ਅੱਜ ਸਾਡੇ ਕੋਲ ਤਕਰੀਬਨ 8:45 ਵਜੇ ਇੱਕ ਪੇਸ਼ੈਂਟ ਕੇਵਲ ਸਿੰਘ ਨਾਮ ਜੋ ਦੱਸਿਆ ਜਾ ਰਿਹਾ, ਅਪਰੋਕਸੀਮੇਟਲੀ ਕੋਈ 40 ਕੁ ਸਾਲ ਏਜ ਸੀਗੀ ਤੇ ਇੱਕ ਪੈਟਰੋਲ ਪੰਪ ਦੇ ਜਿਹੜੇ ਓਨਰ ਸੀਗੇ ਉਹ ਲੈ ਕੇ ਆਏ ਸੀਗੇ। ਜਿਹੜਾ ਪੇਸ਼ੈਂਟ ਕੇਵਲ ਸਿੰਘ ਹੈ, ਇਹ ਬ੍ਰੌਡ ਡੈਡ ਆਇਆ ਸੀਗਾ ਤੇ ਉਹਨਾਂ ਦੇ ਪੈਟਰੋਲ ਪੰਪ ਤੇ ਕੰਮ ਕਰਦਾ ਸੀਗਾ। ਐਸ ਪਰ ਜੋ ਉਹਨਾਂ ਦੀ ਅਕੰਪਨੀਡ ਪਰਸਨ ਦੀ ਹਿਸਟਰੀ ਹੈ, ਇਹ gun shot, alleged history of gun shot ਨਾਲ ਇੱਥੇ ਆਇਆ ਤੇ ਜਦੋਂ ਆਇਆ ਉਸ ਟਾਈਮ ਡੈਥ ਹੋ ਚੁੱਕੀ ਸੀ, ਪੇਸ਼ੈਂਟ ਬ੍ਰੌਡ ਡੈਡ ਸੀਗਾ, ਠੀਕ ਹੈ। ਉਸ ਤੋਂ ਬਾਅਦ ਫਿਰ ਸਾਡੇ ਕੋਲ ਤਕਰੀਬਨ 9:15 ਵਜੇ ਇੱਕ ਹੋਰ ਪੇਸ਼ੈਂਟ ਰਵੀ ਕੁਮਾਰ ਨਾਮ ਦਾ, son of Girdhari Lal, age 36 year, ਇਹ ਵੀ ਸਾਡੇ ਕੋਲ 9:15 ਵਜੇ ਪ੍ਰੈਜ਼ੈਂਟ ਕੀਤਾ ਇੱਧਰ ਸਿਵਲ ਹਸਪੀਟਲ ਬਟਾਲਾ 'ਚ ਤੇ ਇਹਦੇ ਅਲੈਜਡ ਹਿਸਟਰੀ ਆਫ ਗਨ ਸ਼ਾਟ ਸੀਗੀ। ਇਹਦੀ ਹਾਲ ਕੰਡੀਸ਼ਨ ਥੋੜੀ ਸੀਰੀਅਸਨੈਸ, ਗੰਭੀਰ ਹਾਲਤ ਨੂੰ ਦੇਖਦੇ ਹੋਏ ਇਹਨੂੰ ਫਰਦਰ ਰੈਫਰ ਕਰ ਦਿੱਤਾ ਗਿਆ ਹਾਇਰ ਸੈਂਟਰ ਸਾਡੇ ਗੁਰੂ ਨਾਨਕ ਦੇਵ 'ਚ, ਤੇ ਇਹ ਵੀ ਐਸ ਪਰ ਜੋ ਸੇਮ ਪੈਟਰੋਲ ਪੰਪ ਤੇ ਹੀ ਕੰਮ ਕਰਦਾ ਸੀਗਾ।
ਵੱਡੀ ਵਾਰਦਾਤ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਪੈਟਰੋਲ ਪੰਪ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਪੈਟਰੋਲ ਪੰਪ ਦੇ ਕਰਿੰਦਿਆਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੇ ਵਿੱਚ ਇੱਕ ਪੈਟਰੋਲ ਪੰਪ ਦੇ ਕਰਿੰਦੇ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ, ਬਟਾਲਾ ਦੇ ਨੇੜੇ ਪਿੰਡ ਉਦਨਵਾਲ ਹੈ, ਥਾਣਾ ਘੁਮਾਣ ਹੈ, ਜਿੱਥੇ ਕੁਝ ਲੁਟੇਰਿਆਂ ਦੇ ਵੱਲੋਂ ਪੈਟਰੋਲ ਪੰਪ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ, ਪਰ ਉੱਥੇ ਹੀ ਜਦੋਂ ਪੈਟਰੋਲ ਪੰਪ ਦੇ ਜਿਹੜੇ ਕਰਿੰਦੇ ਸੀ ਉਹਨਾਂ ਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ, ਤਾਂ ਉਸੇ ਸਮੇਂ ਜਿਹੜੇ ਲੁਟੇਰੇ ਸੀ ਉਹਨਾਂ ਨੇ ਆਪਣੇ ਵੈਪਨ ਦੇ ਨਾਲ ਕਰਿੰਦਿਆਂ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ ਤੇ ਦੂਜਾ ਵਿਅਕਤੀ ਜਿਹੜਾ ਆ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸਿਆ ਜਾ ਰਿਹਾ ਹੈ। ਮਰਨ ਵਾਲਾ ਹੈ ਕੇਵਲ ਕੁਮਾਰ, ਜਿਸ ਦੀ 40 ਕੁ ਸਾਲ ਦੀ ਉਮਰ ਦੱਸੀ ਗਈ ਹੈ, ਤੇ ਜਿਹੜਾ ਜ਼ਖਮੀ ਹੈ ਰਵੀ ਕੁਮਾਰ, ਜਿਸ ਦੀ ਉਮਰ 36 ਸਾਲ ਹੈ। ਗੋਲੀ ਲੱਗਣ ਦੇ ਨਾਲ ਕੇਵਲ ਕੁਮਾਰ 40 ਸਾਲਾਂ ਦੀ ਮੌਤ ਹੋਈ ਹੈ। ਦੋਨੋਂ ਜਾਣੇ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ, ਜਿਹੜੇ ਕਿ ਉਦਨਵਾਲ ਪੈਟਰੋਲ ਪੰਪ ਤੇ ਕੰਮ ਕਰਦੇ ਸੀਗੇ, ਇੱਥੋਂ ਦੇ ਕਰਿੰਦੇ ਸੀ। ਔਰ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਨੀਅਤ ਦੇ ਨਾਲ ਜਦੋਂ ਉੱਥੇ ਪੈਟਰੋਲ ਪੰਪ ਤੇ ਪਹੁੰਚੇ, ਪੈਟਰੋਲ ਪੰਪ ਤੇ ਹਮਲਾ ਬੋਲਿਆ ਗਿਆ, ਲੁਟੇਰਿਆਂ ਤੋਂ ਪੈਸਿਆਂ ਦੀ ਮੰਗ ਕੀਤੀ ਗਈ। ਲੁਟੇਰਿਆਂ ਨੇ ਪੈਸਿਆਂ ਦੀ ਮੰਗ ਕੀਤੀ ਤਾਂ ਜਿਹੜੇ ਕਰਿੰਦੇ ਸੀ ਉਹਨਾਂ ਨੇ ਪੈਸੇ ਦੇਣ ਤੋਂ ਮਨਾ ਕਰ ਦਿੱਤਾ। ਪੈਸੇ ਦੇਣ ਤੋਂ ਇਨਕਾਰ ਕੀਤਾ ਤਾਂ ਲੁਟੇਰਿਆਂ ਨੇ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਵਿੱਚ ਇੱਕ ਕਰਿੰਦੇ ਦੇ ਗੋਲੀ ਲੱਗੀ ਹੈ ਤੇ ਉਸ ਦੀ ਮੌਤ ਹੋ ਗਈ, ਜਦਕਿ ਜਿਹੜਾ ਦੂਜਾ ਕਰਿੰਦਾ ਸੀਗਾ ਰਵੀ ਕੁਮਾਰ, ਉਹ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਦੀ 36 ਕੁ ਸਾਲ ਦੀ ਉਮਰ ਹੈ। ਦੋਨੋਂ ਜਣੇ ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਤੇ ਤਕਰੀਬਨ ਦੇਰ ਰਾਤ ਇਹ ਘਟਨਾ ਵਾਪਰੀ, ਜਦੋਂ ਇਕੱਲੇ ਹੁੰਦੇ ਨੇ। ਖਾਸ ਤੌਰ ਤੇ ਇਹ ਜਿਹੜੇ ਲੁਟੇਰੇ ਹੁੰਦੇ ਨੇ, ਇਹਨਾਂ ਦਾ ਜਾਂ ਤਾਂ ਏਟੀਐਮ ਕਾਰ ਸ਼ਿਕਾਰ ਹੁੰਦੇ ਨੇ, ਏਟੀਐਮ ਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਨੇ ਜਾਂ ਪੈਟਰੋਲ ਪੰਪ ਤੇ ਕਰਿੰਦਿਆਂ ਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਇਸੇ ਤਰੀਕੇ ਦੇ ਨਾਲ ਇਹ ਪੈਟਰੋਲ ਪੰਪ ਤੇ ਵੀ ਇਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ ਹੈ ਇਹਨਾਂ ਲੁਟੇਰਿਆਂ ਦੇ ਵੱਲੋਂ। ਹਾਲਾਂਕਿ ਉਹਨਾਂ ਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ। ਇੱਕ ਕਰਿੰਦੇ ਦੀ ਜਾਨ ਵੀ ਇਸ ਦੇ ਵਿੱਚ ਚਲੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਬਾਬਤ ਪੁਲਿਸ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹਨਾਂ ਦਾ ਇਸ ਮਾਮਲੇ 'ਚ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜਾਣਕਾਰੀ ਇਦਾਂ ਵੀ ਆਹੀ, ਜਦੋਂ ਇਹਨਾਂ ਇਹ ਬਾਹਰ ਗਏ ਆ ਨਾ, ਬਾਜ ਮਾਰੀ ਹੈ ਨਾ, ਬਾਜ ਮਾਰੀ ਹੈ ਤਾਂ ਅਸੀਂ ਭੱਜ ਕੇ ਬਾਹਰ ਹੋਏ ਆ। ਤੇ ਇਹ ਜਦੋਂ ਇਹਨਾਂ ਕਿਤੇ ਗੋਲੀ ਚੱਲੀ ਹੈ ਤੇ ਮੈਂ ਭਾਈ ਵੱਲ ਭੱਜ ਕੇ ਆ ਗਿਆ, ਰਸੋਈ ਵੱਲ। ਰਸੋਈ ਵੱਲ ਆ ਗਿਆ ਤੇ ਮੈਂ ਉਹਨੂੰ ਭਾਈ ਨੂੰ ਬਾਜ ਮਾਰਨ ਲੱਗਾ, ਭਾਈ ਭੱਜ ਕੇ ਹੋਇਆ, ਤੇ ਜਦੋਂ ਦੇਖਿਆ ਤਾਂ ਸਾਡੇ ਬੰਦੇ ਡਿੱਗੇ ਪਏ ਸੀ ਬਾਹਰ।
ਤੇ
ਇਹ ਲੁੱਟ ਖੋਹ ਕਰਨ ਲੱਗੇ ਆ, ਲੁੱਟ ਖੋਹ ਹੀ ਲੱਗੇ ਕਰਨ ਮੇਰੇ ਹਿਸਾਬ ਨਾਲ।
ਕੈਸ਼ ਉਸ ਟਾਈਮ ਹੈਗਾ ਸੀ ਅਜੇ ਕੋਲ?
ਕੈਸ਼ ਜੇਬ 'ਚ ਹੀ ਆ ਭਾਈ, ਰੱਬ ਜਾਣਦਾ ਜਿੰਨਾ ਹੋਊਗਾ ਉਹ ਜੇਬ 'ਚ ਹੀ ਆ।
ਅੱਛਾ, ਤੂੰ ਮੌਕੇ ਤੇ ਹੀ ਹੋ ਗਈ ਡੈਥ ਇੱਥੇ ਕਿ ਜਾਂ ਲੈ ਕੇ ਜਾ?
ਨਹੀਂ, ਉਹ ਜਿਹੜਾ ਦੂਜਾ ਮੁੰਡਾ ਉਹਦੇ ਤੇ ਇੱਥੇ ਵੱਜੀ, ਜਿਹੜਾ ਉਹ ਸਾਡਾ ਜਿਹਦੇ ਡੈਥ ਹੋਈ ਹੈ।